ਅੰਗਰੇਜ਼ ਸਿੰਘ ਗਿੱਲ ਦੁਬਲੀ, ਉਹਨਾਂ ਵੱਲੋਂ ਔਰ ਉਹਨਾਂ ਦੀ ਬੇਟੀ ਕੋਮਲਪ੍ਰੀਤ ਕੌਰ ਕੈਨੇਡਾ ਔਰ ਵੀਰ ਅਭਿਜੀਤ ਸਿੰਘ ਗਿੱਲ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ 200 ਲੱਖ ਦਾ ਬੜਾ ਮਾਇਆ ਭੇਜੀ ਹੈ। ਮੈਂ ਧੰਨਵਾਦ ਕਰਦਾ ਹਾਂ, ਦੀਨ ਦੁਨੀਆ ਦੇ ਮਾਲਕ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਇਸੇ ਤਰ੍ਹਾਂ ਆਪਣੇ ਦਰ ਘਰ ਦੀਆਂ ਸੇਵਾਵਾਂ ਉਹਨਾਂ ਪਾਸੋਂ ਲੈਂਦੇ ਰਹਿਣ, ਇਹ ਹਜ਼ੂਰ ਦੇ ਚਰਨਾਂ ਅੰਦਰ ਅਰਦਾਸ ਹੈ। ਕਿਉਂਕਿ ਦੀਨ ਦੁਨੀਆ ਦੇ ਮਾਲਕ ਕਹਿੰਦੇ ਆ ਨਾ, ਕਿਣਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜਿਨ੍ਹਾਂ ਨੂੰ ਇੱਕ ਕਿਣਕਾ ਵੀ ਇਸ ਘਰ ਵਿੱਚੋਂ ਮਿਲ ਗਿਆ, ਅੰਬਰਾਂ ਦੇ ਵਿੱਚ ਉਡਾਰੀਆਂ ਗੁਰੂ ਨਾਨਕ ਦੇ ਘਰ ਨੇ ਲਵਾ ਦਿੱਤੀਆਂ ਹੈ। ਆਓ ਸਭਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਜ਼ੂਰ ਹਾਜ਼ਰੀ ਦਰ ਪ੍ਰਵਾਨ ਕਰਨ। ਸਮਾਂ ਮੇਰੇ ਕੋਲ 35 ਕੁ ਮਿੰਟ ਦਾ ਬਕਾਇਆ, ਮੈਂ ਆਪਣੇ ਸਮੇਂ ਵਿੱਚ ਰਹਿ ਕੇ ਸਮਾਪਤੀ ਕਰ ਦੇਣੀ ਹੈ। ਗਿਆਨੀ ਜੀ ਹੁਰੀਂ ਸਾਂਝੇ ਹੋ ਰਹੇ ਸਨ, ਉਹ ਚਮਕੌਰ ਸਾਹਿਬ ਦੀ ਗੱਲ ਕਰ ਰਹੇ ਹੈ, ਜਿਹਦੀ ਬਾਬਤ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਸ਼ਾਇਰ ਹੈ, ਉਹ ਕਹਿੰਦਾ ਹੈ ਕਿ ਉਹੋ ਜਿਹਾ ਤੀਰਥ ਅਸਥਾਨ ਦੁਨੀਆ ਉੱਤੇ ਦੂਜਾ ਕੋਈ ਨਹੀਂ ਹੈ, ਜਿੱਥੇ ਇੱਕ ਬਾਬਰ ਨੇ ਧਰਮ ਵਾਸਤੇ, ਸਿੱਖੀ ਵਾਸਤੇ, ਖੁਦਾ ਦਾ ਨਾਮ ਮਨਜ਼ੂਰ ਰੱਖਣ ਵਾਸਤੇ ਆਪਣੇ ਪੁੱਤਰਾਂ ਦੇ ਪਵਿੱਤਰ ਖੂਨ ਦਾ ਕਤਰਾ ਕਤਰਾ ਵਹਾ ਦਿੱਤਾ ਜਿਸ ਧਰਤੀ ਨੂੰ, ਉਹ ਕਹਿੰਦਾ ਸਜਦਾ ਕਰਨਾ ਚਾਹੀਦਾ ਹੈ। ਉਹ ਗੱਲ ਕਰ ਰਹੇ ਸਨ ਉਹਨਾਂ ਦੀ ਚਮਕੌਰ ਸਾਹਿਬ ਦੇ ਪਵਿੱਤਰ ਸ਼ਹੀਦ, ਜਿਨ੍ਹਾਂ ਦਾ ਦੁਨੀਆ ਵਿੱਚ ਵੱਡਾ ਨਾਮ ਹੈ ਤੇ ਦੁਨੀਆ ਦੇ ਲੋਕ ਰਹਿੰਦੀ ਦੁਨੀਆ ਤੱਕ ਉਹਨਾਂ ਵੀਰ ਬਹਾਦਰਾਂ ਨੂੰ ਸਜਦਾ ਕਰਨਗੇ। ਤੇ ਹਜ਼ੂਰ ਦੇ ਮਾਤਾ ਨੇ ਗੰਗਾ ਰਾਮ ਰਸੋਈਏ ਨਾਲ ਕੁਝ ਗੱਲਾਂ ਇਹੋ ਕੀਤੀਆਂ।
ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ।
ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਭੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਓ ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ। ਗੰਗਿਆ, ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ। ਸਾਡੀ ਇੱਥੇ ਨਹੀਂ ਸੀ ਕੋਈ ਜਾਨ ਤੇ ਪਛਾਣ ਵੇ। ਸਾਡੀ ਇੱਥੇ ਨਹੀਂ ਸੀ ਕੋਈ ਜਾਨ ਤੇ ਪਛਾਣ ਵੇ।
ਨਾਲੇ ਵੇਖੇ ਸਰਕਾਰ ਘੂਰ ਘੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਉਹ ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਨਾਲ ਵੀ ਨਾ ਵਾਸੇ ਆਉਂਦੀ ਐ। ਲੱਖਾਂ ਕੋਸ਼ਿਸ਼ਾਂ ਦੇ ਨਾਲ ਵੀ ਨਾ ਵਾਸੇ ਆਉਂਦੀ ਐ।
ਕਈ ਵਾਰ ਬੰਦਾ ਹੁੰਦਾ ਮਜਬੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਔਖੀ ਵੇਲੇ ਬੇਟਾ ਆਪਣੇ ਹੀ ਕੰਮ ਆਉਂਦੇ ਨੇ, ਸਦਾ ਨੇਕ ਹੀ ਮਲਾਹ ਬੇੜੀ ਬੰਨੇ ਲਾਉਂਦੇ ਨੇ। ਸਦਾ ਨੇਕ ਹੀ ਮਲਾਹ ਬੇੜੀ ਬੰਨੇ ਲਾਉਂਦੇ ਨੇ।
ਇਹ ਤਾਂ ਜੱਗ ਵਿੱਚ ਗੱਲ ਮਸ਼ਹੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਆਜੋ ਨਿੱਕੀਆਂ ਮਾਸੂਮ ਜਿੰਦਾਂ ਮੇਰੇ ਨਾਲ ਵੇ, ਠਰੂ ਠਰੂ ਕਰੀ ਜਾਂਦੇ ਵੇਖ ਕਿਹੜੇ ਹਾਲ ਵੇ। ਠਰੂ ਠਰੂ ਕਰੀ ਜਾਂਦੇ ਵੇਖ ਕਿਹੜੇ ਹਾਲ ਵੇ।
ਹੱਛਾ ਚੱਲੋ ਜਿਵੇਂ ਉਹਨੂੰ ਮਨਜੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਹੁੰਦਾ ਬਿਰਧ ਸਰੀਰ ਦੁੱਖ ਸਹਿਣ ਜੋਗਾ ਨਹੀਂ, ਕਿਸੇ ਵੇਲੇ ਬੰਦਾ ਹੁੰਦਾ ਕੁਝ ਕਹਿਣ ਜੋਗਾ ਨਹੀਂ। ਕਿਸੇ ਵੇਲੇ ਬੰਦਾ ਹੁੰਦਾ ਕੁਝ ਕਹਿਣ ਜੋਗਾ ਨਹੀਂ।
ਕਰ ਦਿੱਤਾ ਹੈ ਥਕੇਵੇਂ ਚੂਰ ਚੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਮੇਰੇ ਲਾਲ ਜਾਂ ਗੋਬਿੰਦ ਸਿੰਘ ਮਿਲ ਪੈਣਗੇ, ਕਿਸੇ ਗੱਲ ਦੇ ਨਾ ਫੇਰ ਕੋਈ ਫਿਕਰ ਰਹਿਣਗੇ, ਕਿਸੇ ਗੱਲ ਦੇ ਨਾ ਫੇਰ ਕੋਈ ਫਿਕਰ ਰਹਿਣਗੇ।
ਕਰ ਦਿਆਂਗੇ ਤੁਸਾਂ ਨੂੰ ਭਰਪੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।
ਮੇਰੇ ਮਾਲਕਾ ਤੂੰ ਖੇਡਾਂ ਆਪ ਹੀ ਬਣਾਉਣਾ ਏ, ਕਦੇ ਸੁੱਖ ਦੇਵੇਂ ਕਦੇ ਦੁੱਖ ਵੀ ਵਿਖਾਉਣਾ ਏ, ਕਦੇ ਸੁੱਖ ਦੇਵੇਂ ਕਦੇ ਦੁੱਖ ਵੀ ਵਿਖਾਉਣਾ ਏ।
ਮੰਨੇ ਗਿੱਲੇ ਉਹਦਾ ਹਰ ਦਸਤੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕਦੂਰ ਗੰਗਿਆ।